ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰ ਵਾਲਿਓ, ਸਤਿਗੁਰਾਂ ਦਾ ਗੁਰਬਾਣੀ ਚ ਫਰਮਾਨ ਆ, ਘਾਲ ਖਾਏ ਕਛੱਥੋਂ ਦੇ, ਨਾਨਕ ਰਾਹ ਪਛਾਣੇ ਸੇ ਦੇ ਮਹਾਂਵਾਕ ਅਨੁਸਾਰ ਆਪ ਕਿਰਤ ਕਰਨੀ ਤੇ ਵਿੱਚੋਂ ਦਸਵੰਧ ਕੱਢ ਕੇ ਲੋੜਵੰਦਾਂ ਦੀ, ਗੁਰੂ ਕੇ ਪਿਆਰਿਆਂ ਦੀ ਮਦਦ ਕਰਨੀ। ਇਹ ਸਾਡੇ ਬਹੁਤ ਸਤਿਕਾਰਯੋਗ ਗਿਆਨੀ ਬਾਬਾ ਗੁਰਚਰਨ ਸਿੰਘ ਜੀ, ਪਿੰਡ ਡੋਗਰਾਂਵਾਲ, ਸੁਭਾਨਪੁਰ ਦੇ ਲਾਗੇ ਪਿੰਡ ਆ ਇਹ। ਅੱਜ ਇਹਨਾਂ ਨੇ ਫਿਰ ਬੇਨਤੀ ਕੀਤੀ ਸੀ ਕਿ ਤੁਸੀਂ ਆਪ ਆ ਕੇ ਦੇਖ ਲਓ ਨਾਲ। ਤੋ ਮੈਂ ਵਾਕਈ ਇਹਨਾਂ ਦੇ ਨਾਲ ਅੱਜ ਆਇਆ ਸੀਗਾ ਪਿੰਡ ਨੂੰ ਡੋਗਰਾਂਵਾਲ, ਤੇ ਇਹਨਾਂ ਦੇ ਜਿਹੜੇ ਮਕਾਨ ਆ, ਜਿੱਦਾਂ ਮਤਲਬ ਦੇਖ ਲਓ ਵੀ ਵਾਕਈ ਬਹੁਤ ਹਾਲਤ ਨਾਜ਼ੁਕ ਜਿਹੀ ਬਣੀ ਆ। ਸੋ ਗੁਰੂ ਕੇ ਪਿਆਰਿਆਂ ਨੂੰ ਬੇਨਤੀ ਕੀਤੀ ਸੀ ਵੀ ਇਹਨਾਂ ਦੀ ਹੈਲਪ ਵਾਸਤੇ ਵੀ ਇਹਨਾਂ ਦੇ ਮਕਾਨ ਨੂੰ ਉੱਚਾ ਕਰ ਲੈਣ ਤੇ ਉੱਤੇ ਛੱਤ ਵਧੀਆ ਪਾ ਲੈਣ। ਹਾਂਜੀ, ਹਾਂਜੀ। ਤੇ ਆਹ ਇਹਨਾਂ ਦੇ ਘਰ ਹੀ ਅੱਜ ਆਏ ਸੀਗੇ ਇੱਥੇ। ਆ ਵੀ ਇੱਦਾਂ ਹੀ ਆ ਇਹਦੇ ਨਾਲ।
ਇੱਧਰ ਵੀ ਬਾਲੇ ਟੁੱਟੇ ਪਏ ਨੇ ਉੱਦਾਂ ਦੇ। ਰਾਮ ਰਾਮ ਹੀ ਆਇਆ ਪਿਆ ਸਾਡਾ ਕਮਰੇ ਤੋਂ ਉੱਧਰ ਹੀ ਬੈਠਾ ਨਾ। ਉਹ ਵੀ ਬਾਲਾ ਟੁੱਟਾ ਪਿਆ ਵੀ। ਉਹ ਵੀ ਕੰਧਾਂ ਟੁੱਟੀਆਂ ਪਈਆਂ, ਬਸ ਰਾਮ ਰਾਮ ਹੀ ਨਿਕਲਣ ਆਈਆਂ ਸਾਰੀਆਂ, ਮੋਰੀਆਂ ਹੋਈਆਂ।
ਹਾਂਜੀ।
ਆਹ ਕੰਧ ਸਾਰੀ ਇੱਥੇ ਬੈਠੀ ਪਈ ਥੱਲੇ। ਅਸੀਂ ਡਰਦੇ ਆਂ ਤੇਰੇ ਪਤਾ।
ਗੁਰੂ ਪਿਆਰ ਵਾਲਿਓ, ਦੇਖ ਸਕਦੇ ਆ ਤੁਸੀਂ ਹਾਲਾਤ ਕਿਹੋ ਜਿਹੇ ਆ। ਮੈਂ ਨਾ ਵੀ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰੋ ਤੇ ਇਹਨਾਂ ਦੀ, ਬਾਬਾ ਜੀ ਹੁਣਾਂ ਦੀ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਹੈ, ਜਿੱਥੇ ਤੱਕ ਵੀਡੀਓ ਜਾਂਦੀ ਆ, ਇਹਨਾਂ ਦੀ ਮਦਦ ਕਰੋ, ਕਿਉਂਕਿ ਆਪਾਂ ਸੇਵਾ ਕਰਦੇ ਹਾਂ, ਪਰ ਲੋੜਵੰਦਾਂ ਦੀ ਆਪਾਂ ਜੇ ਮਦਦ ਕਰੀਏ ਤੇ ਹੋਰ ਵੀ ਚੰਗਾ ਹੋਵੇ। NRI ਵੀਰ ਜਿਹੜੇ ਆ ਸਪੇਨ, ਅਮਰੀਕਾ, ਇੰਗਲੈਂਡ, ਇਟਲੀ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ ਆ ਕਿ ਬਾਬਾ ਜੀ ਵਾਕਈ ਬਹੁਤ ਲੋੜਵੰਦ ਆ, ਇਹਨਾਂ ਦੇ ਮਕਾਨ ਦੇ ਹਾਲਾਤ ਬਹੁਤ ਖਸਤਾ ਆ ਸਾਰੇ ਹੀ। ਤੇ ਇਹ ਕਹਿੰਦੇ ਸੀਗੇ ਵੀ ਜਦੋਂ ਬਾਰਿਸ਼ਾਂ ਪਈਆਂ ਤੇ ਸਾਨੂੰ ਇਹ ਸੀਗਾ ਵੀ ਕਿਤੇ ਇਹ ਨਾ ਡਿੱਗ ਪੈਣ। ਵਾਕਈ ਹਾਲਾਤ ਬਹੁਤ।
ਆਹ ਸਾਰਾ ਪਾਣੀ ਇੱਥੋਂ ਹੀ ਚੋਂਦਾ ਸੀ ਥੱਲੇ ਆ, ਇੱਧਰ ਹੀ ਆਉਂਦਾ ਸੀ ਇੱਧਰੋਂ।
ਹਾਂਜੀ, ਹਾਂਜੀ। ਤੇ ਗੁਰੂ ਕੇ ਪਿਆਰਿਆਂ ਨੂੰ ਬੇਨਤੀ ਆ, ਆਪਾਂ ਜਿੱਥੇ ਇੰਨਾ ਖਰਚਾ ਕਰਦੇ ਇਹਨਾਂ ਦਾ ਸਹਿਯੋਗ ਦਿਓ ਥੋੜ੍ਹਾ ਥੋੜ੍ਹਾ ਦਸਵੰਧ ਕੱਢ ਕੇ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ। ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਤੋਂ ਮਹੀਨਾ ਕੁ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਗਿਆਨੀ ਗੁਰਚਰਨ ਸਿੰਘ ਜੀ, ਪਿੰਡ ਡੋਗਰਾਂਵਾਲ, ਜ਼ਿਲ੍ਹਾ ਕਪੂਰਥਲਾ, ਜਿਨ੍ਹਾਂ ਨੇ ਭਾਈ ਘਨ੍ਹਈਆ ਜੀ ਸੇਵਾ ਸੁਸਾਇਟੀ ਨੂੰ ਬੇਨਤੀ ਕੀਤੀ ਕਿ ਮਕਾਨਾਂ ਦੀ ਹਾਲਾਤ ਜਿਹੜੀ ਆ ਬਹੁਤ ਖਸਤਾ ਆ, ਇਹਨਾਂ ਦੀਆਂ ਛੱਤਾਂ ਉੱਚੀਆਂ ਕਰਨ ਵਾਸਤੇ ਮਦਦ ਕੀਤੀ ਜਾਵੇ। ਔਰ ਸਾਡਾ ਫਰਜ਼ ਵੀ ਬਣਦਾ ਆ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, 68 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਇਹ ਸਾਡੇ ਗੁਰੂ ਕੇ ਪਿਆਰੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਸਾਨੂੰ ਪਰਮਾਤਮਾ ਦੇ ਨਾਮ ਨਾਲ ਜੋੜਦੇ ਆ, ਗੁਰਬਾਣੀ ਪੜ੍ਹ ਕੇ ਸੁਣਾਉਂਦੇ ਆ। ਅਸੀਂ ਇਹਨਾਂ ਦਾ ਜਿੰਨਾ ਵੀ ਸਤਿਕਾਰ ਕਰ ਲਈਏ ਥੋੜ੍ਹਾ ਆ, ਗੁਰੂ ਪਿਆਰ ਵਾਲਿਓ। ਔਰ ਸਾਡੇ ਬਹੁਤ ਸਤਿਕਾਰਯੋਗ NRI ਵੀਰ, ਮੇਰੇ ਸਤਿਕਾਰਯੋਗ ਵੱਡੇ ਵੀਰ ਕੁਲਦੀਪ ਸਿੰਘ ਜੀ ਬੂਟਾ ਭਾਜੀ USA ਵਾਲੇ, ਜਿਹੜੇ ਕਿ ਉੱਘੇ ਸਮਾਜ ਸੇਵੀ ਆ, ਉਹਨਾਂ ਵੱਲੋਂ 10,000 ਰੁਪਈਆ ਬਾਬਾ ਜੀ ਨੂੰ ਸੇਵਾ ਭੇਜੀ ਗਈ ਆ। ਅਤੇ ਬਹੁਤ ਸਤਿਕਾਰਯੋਗ ਵੱਡੇ ਵੀਰ ਪਰਮਜੀਤ ਸਿੰਘ ਜੀ USA ਵਾਲੇ, ਜੋ ਕਿ ਸਿੱਧਵਾਂ ਦੇ ਆ ਔਰ USA ਵਿੱਚ ਆਪਣੀ ਕਿਰਤ ਕਮਾਈ ਕਰ ਰਹੇ ਆ। ਔਰ ਗੁਪਤ ਸੇਵਾ ਬੈਲਜੀਅਮ ਤੋਂ ਧੰਨ ਧੰਨ ਬਾਬਾ ਕਾਹਨ ਦਾਸ ਜੀ ਦੇ ਸੇਵਾਦਾਰ, ਉਹਨਾਂ ਨੇ 5000 ਰੁਪਈਆ ਜਿਹੜਾ ਆ ਬਾਬਾ ਜੀ ਵਾਸਤੇ ਮਕਾਨਾਂ ਦੀਆਂ ਛੱਤਾਂ ਉੱਚੀਆਂ ਕਰਨ ਵਾਸਤੇ ਭੇਜਿਆ ਆ। ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਅਰਦਾਸ ਕਰਦਾ ਆ, ਪ੍ਰਮਾਤਮਾ ਇਹਨਾਂ NRI ਵੀਰਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ, ਜਿਹੜੇ ਹਮੇਸ਼ਾ ਹੀ ਲੋੜਵੰਦ, ਜ਼ਰੂਰਤਮੰਦ ਪਰਿਵਾਰਾਂ ਦੀ ਬਾਂਹ ਫੜਦੇ ਆ, ਉਹਨਾਂ ਦੀ ਮਦਦ ਕਰਦੇ ਆ। ਔਰ ਇਹ ਵੀ ਅਰਦਾਸ ਕਰਦਾ, ਪ੍ਰਮਾਤਮਾ ਬਾਬਾ ਜੀ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਇਹਨਾਂ ਦਾ ਪਿਛਲੇ ਦਿਨੀਂ ਐਕਸੀਡੈਂਟ ਹੋ ਗਿਆ ਹੈਗਾ ਤੇ ਇਹਨਾਂ ਦੀ ਲੱਤ ਟੁੱਟ ਗਈ ਸੀ, ਹੱਥ ਦੀ ਵੀ ਹੱਡੀ ਕਰੈਕ ਹੋ ਗਈ ਸੀ। ਔਰ ਇਹ ਹੁਣ 1 ਸਾਲ ਤੋਂ ਬਾਅਦ ਵਿੱਚ ਇਹ ਹੁਣ ਥੋੜ੍ਹਾ ਜਿਹਾ ਤੁਰਨ ਫਿਰਨ ਲੱਗੇ ਆ। ਤੇ ਇਹ ਬੇਨਤੀ ਆ ਮਾਲਕ ਦੇ ਚਰਨਾਂ ਵਿੱਚ, ਪ੍ਰਮਾਤਮਾ ਇਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਤਾਂ ਜੋ ਇਹ ਆਪਣੀ ਕਿਰਤ ਕਮਾਈ ਕਰ ਸਕਣ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਵਿੱਚੋਂ NRI ਵੀਰਾਂ ਦਾ, ਵੀਰ ਕੁਲਦੀਪ ਸਿੰਘ ਬੂਟਾ ਜੀ, ਪਰਮਜੀਤ ਸਿੰਘ USA ਜੀ ਅਤੇ ਬੈਲਜੀਅਮ ਦੀ ਸਾਧ ਸੰਗਤ ਵੱਲੋਂ ਜੋ ਗੁਪਤ ਸੇਵਾ 5000 ਰੁਪਈਆ ਭੇਜੀ ਆ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।